ਮੈਨੂੰ ਲੱਗਦਾ ਕਿ ਜੇ ਆਪਾਂ ਪਿਨ ਪੁਆਇੰਟ ਕਰੀਏ ਕਿ ਜਿਸ ਤਰੀਕੇ ਨਾਲ ਜਦੋਂ ਤਾਣੀ ਬਹੁਤ ਉਲਝ ਜਾਏ ਤੇ ਇੰਨਾ ਕੁ ਕੋਸ਼ਿਸ਼ ਕਰੀਏ ਕਿ ਕਿੱਥੋਂ ਸ਼ੁਰੂ ਕਰੀਏ ਤੇ ਕਿਵੇਂ ਸ਼ੁਰੂ ਕਰੀਏ, ਬਾਕੀ ਤੇ ਹੌਲੀ ਹੌਲੀ ਹੁੰਦਾ ਰਹੂਗਾ। ਮੈਂ ਅੱਜ ਵੀ ਇਸ ਗੱਲ ਦਾ ਧਾਰਨੀ ਹਾਂ ਕਿ ਜਦ ਤੱਕ ਕੋਈ ਸਿਹਤਮੰਦ ਵਿਕਲਪਿਕ ਰਾਜਨੀਤਿਕ ਸ਼ਕਤੀ ਉੱਭਰ ਕੇ ਸਾਹਮਣੇ ਨਹੀਂ ਆਉਂਦੀ, ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਕੁਝ ਨਹੀਂ ਹੁੰਦਾ। ਹੁਣ ਸਾਡੇ ਪੰਜਾਬ ਦੇ ਅੰਦਰ ਦੋ ਕਿਸਮ ਦੀਆਂ ਸ਼ਕਤੀਆਂ, ਤੀਜੀ ਸ਼ਕਤੀ ਦਾ ਜਿਹਦੀ ਉਮੀਦ ਕਰ ਸਕਦੇ ਹਾਂ, ਉਹ ਇਸ਼ਾਰੇ ਮੂਜਬ ਪਿਆਰੇ ਲਾਲ ਗਰਗ ਜੀ ਵੀ ਦੱਸ ਗਏ ਆ। ਦੋ ਸ਼ਕਤੀਆਂ ਕਿਹੜੀਆਂ? ਇੱਕ ਤੇ ਲੈਫਟ, ਅੱਜ ਵੀ ਪੰਜਾਬ ਦੀ ਜ਼ਿਹਨੀਅਤ 'ਚ, ਪੰਜਾਬ ਦੇ ਖੂਨ ਦੇ ਵਿੱਚ ਲੈਫਟ ਜਿਹੜੀ ਖੱਬੇ ਪੱਖੀ ਧਾਰਾ ਹੈ, ਉਹ ਬੜੀ ਸਟਰੋਂਗ ਹੈਗੀ ਹੈ। ਉਸੇ ਹੀ ਧਾਰਾ ਨੂੰ ਸਪੋਰਟ ਕਰਨ ਲਈ, ਜਾਂ ਇੰਜ ਤੁਸੀਂ ਇਹਦੇ ਉਲਟ ਵੀ ਕਹਿ ਲਓ, ਕਿਉਂਕਿ ਇੱਥੇ ਸਿੱਖ ਧਾਰਾ ਬੜੀ ਮਜ਼ਬੂਤ ਹੈ ਜਾਂ ਸਿੱਖ ਸੰਸਕਾਰ, ਸਿੱਖ ਸੋਚ, ਸਿੱਖ ਫਲਸਫਾ ਬੜਾ ਮਜ਼ਬੂਤ ਹੈ, ਜਿਸ ਨੇ ਲੈਫਟ ਨੂੰ ਵੀ ਸਹਾਰਾ ਦਿੱਤਾ ਇੱਥੇ ਉੱਗਣ ਲਈ, ਪਨਪਣ ਲਈ। ਹੁਣ ਲੈਫਟ ਦਾ ਦੁਖਾਂਤ ਕੀ ਹੈ? ਜੋ ਸਾਡੇ ਸਿੱਖ ਪੋਲਿਟਿਕਸ ਦਾ ਦੁਖਾਂਤ ਹੈ, ਦੋਹਾਂ ਦਾ ਦੁਖਾਂਤ ਸਾਂਝਾ ਹੀ। ਇੱਕ ਤੇ ਬਾਬੇ ਮਾਰਕਸ ਨੂੰ ਸਿਮਰਨ ਕਰਦੇ ਆ ਤੇ ਸੋਚਦੇ ਆ ਕਿ ਬਸ ਉਹਦੀ ਬਾਣੀ ਸਾਡੇ ਸਾਰੀਆਂ ਚਿੰਤਾਵਾਂ ਦੂਰ ਕਰੂਗੀ। ਥਿਓਰੈਟੀਕਲ ਮਾਡਲ, ਇੱਕ ਮੈਥਡ, ਸੋਚ ਦੇ ਤਰੀਕੇ ਨੂੰ ਅਸੀਂ ਇੰਜ ਬਣਾ ਲਿਆ ਕਿ ਰਸਤਾ ਹੀ ਇਹ ਆ। ਉਹ ਤੇ ਇੱਕ ਸੋਚ ਦਾ ਤਰੀਕਾ ਸੀ। ਅਸੀਂ ਉਸ ਚਾਬੀ ਦੇ ਨਾਲ ਆਪਣੇ ਤਾਲੇ ਨਹੀਂ ਖੋਲ੍ਹੇ, ਤਾਲਾ ਵੀ ਨਾਲ ਹੀ ਲੈ ਆਏ ਕਿ ਆਹ ਹੀ ਤਾਲਾ ਆ, ਉਹ ਇੱਥੇ ਤੇ ਲੱਗਦਾ ਹੀ ਨਹੀਂ, ਉਹ ਸਾਡੇ ਤੇ ਉਹੋ ਜਿਹੇ ਕੁੰਡੇ ਹੀ ਨਹੀਂ ਜਿੱਥੇ ਉਹ ਤਾਲਾ ਲੱਗੇ। ਉੱਥੇ ਅਸੀਂ ਫੇਲ ਹੋਏ ਹਾਂ, ਫੇਲ ਹੋਏ ਹਾਂ ਤੇ ਪਰ ਅਜੇ ਵੀ ਹਥੌੜੇ ਮਾਰ ਮਾਰ ਕੇ, ਦਾਤਰੀ ਨਾਲ ਵੱਢ ਵਢਾ ਕੇ ਠੋਕੀ ਤੁਰੇ ਜਾਂਦੇ ਹਾਂ, ਹਟਦੇ ਨਹੀਂ ਹੈਗੇ। ਉਹਦੇ ਨਾਲ ਰਿਜ਼ਲਟ ਕੀ ਨਿਕਲਿਆ ਕਿ ਅਸੀਂ ਬਹੁਤ ਕੁਰਬਾਨੀਆਂ ਕਰਨ ਦੇ ਬਾਵਜੂਦ, ਬਹੁਤ ਜ਼ਹੀਨ ਕਾਮਰੇਡ ਪੈਦਾ ਕਰਨ ਦੇ ਬਾਵਜੂਦ, ਜੇਲ੍ਹਾਂ ਤੇ ਤਸੀਹੇ ਤੇ ਸਾਰਾ ਕੁਝ ਕੱਟਣ ਦੇ ਬਾਵਜੂਦ ਅਸੀਂ ਉਹ ਰਿਪਲ ਕ੍ਰੀਏਟ ਨਹੀਂ ਕਰ ਸਕੇ ਜਿਹੜੇ ਕਰਨੇ ਚਾਹੀਦੇ ਸੀ। ਤੇ ਸਾਰਾ ਕੁਝ ਹੀ ਦੇਖ ਲਿਆ, ਨਾਲ ਰਲ ਕੇ ਵੀ ਦੇਖ ਲਿਆ, ਆਜ਼ਾਦ ਰਹਿ ਕੇ ਵੀ ਦੇਖ ਲਿਆ ਤੇ ਬੰਦੂਕਾਂ ਚੁੱਕ ਕੇ ਵੀ ਦੇਖ ਲਿਆ, ਸਾਰਾ ਕੁਝ ਦੇਖਿਆ। ਦੂਜੇ ਪਾਸੇ ਜਿਹੜੀ ਸਾਡੀ ਸਿੱਖ ਪੋਲਿਟਿਕਸ ਸੀ, ਉਹਦੇ 'ਚ ਵੀ ਅਸੀਂ ਦੇਖਦੇ ਹਾਂ, ਉਹਦੇ 'ਚ ਵੀ ਅਸੀਂ ਬੰਦੂਕਾਂ ਚੁੱਕ ਕੇ ਵੀ ਦੇਖ ਲਿਆ ਤੇ ਦੂਜਿਆਂ ਦੇ ਨਾਲ ਰਲ ਕੇ ਵੀ ਦੇਖ ਲਿਆ ਤੇ ਇਕੱਲੇ ਵੀ ਦੇਖ ਲਿਆ। ਮੈਨੂੰ ਲੱਗਦਾ ਕਿ ਇਹ ਦੋਵੇਂ ਹੀ ਪੋਲਿਟਿਕਸ ਨੇ ਆਪਣੇ ਆਪਣੇ ਢੰਗ ਦੇ ਨਾਲ, ਮਾਡਲ ਤੇ ਕੋਈ ਬਹੁਤ ਰੈਡੀਕਲ ਡਿਪਾਰਚਰ ਨਹੀਂ ਹੈ। ਨਹੀਂ ਤੇ ਚੀਨ ਦੇਖ ਲਓ, ਰੈਡੀਕਲ ਡਿਪਾਰਚਰ ਨਹੀਂ ਹੈ। ਰੂਸ ਦੇਖ ਲਓ, ਹੁਣ ਤੇ ਬਿਲਕੁਲ ਹੀ ਚਲੋ ਕੋਈ ਨਹੀਂ ਹੈ, ਜਾਂ ਬਾਕੀ ਦੇਖ ਲਓ। ਜਿਸ ਉਸ ਮਾਡਲ ਨੂੰ ਅਸੀਂ ਮਾਰਕਸਿਸਟ ਟਿਪੀਕਲ ਕਲਾਸੀਕਲ ਮਾਡਲ ਨੂੰ ਲੈ ਕੇ ਚੱਲੇ ਸੀ, ਉਹਦੇ ਤੇ ਦੂਜੀਆਂ ਤਾਕਤਾਂ ਦਾ ਇੰਨਾ ਛੱਪਾ ਭਾਰੀ ਹੋ ਗਿਆ ਕਿ ਉਹਨਾਂ ਨੂੰ ਖੜੇ ਰਹਿਣ ਲਈ, ਬਚੇ ਰਹਿਣ ਲਈ ਬਹੁਤ ਕੁਝ ਬਦਲਣਾ ਪਿਆ ਤੇ ਇੰਨਾ ਬਦਲਣਾ ਪਿਆ ਕਿ ਹੁਣ ਉਹ ਕਹਿੰਦੇ ਜਦੋਂ ਬੋਹੜ ਬਹੁਤ ਜ਼ਿਆਦਾ ਫੈਲ ਜਾਏ, ਵੱਡਾ ਹੋ ਜਾਏ, ਤਾਂ ਉਹਦੀ ਜੜ ਦਿਖਦੀ ਨਹੀਂ ਕਿੱਥੋਂ ਸ਼ੁਰੂ ਹੋਇਆ, ਗਲ ਜਾਂਦੀ ਆ। ਤੇ ਹੁਣ ਉਹ ਓਰੀਜਨਲ ਚੀਜ਼ ਦਿਖਦੀ ਨਹੀਂ ਵੀ ਉਹ ਕਿੱਥੋਂ ਸ਼ੁਰੂ ਹੋਇਆ ਸੀ।
ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਬਚਾਓ ਵਿੱਚ ਕੁਝ ਹੋਰ ਹੀ ਬਣ ਗਿਆ। ਇਸ ਲਈ ਆਪਾਂ ਉੱਥੋਂ ਹੀ ਸਿੱਖੀਏ ਸਾਰੇ ਕਿ ਜੇ ਉਹ ਨਹੀਂ ਬਚ ਸਕੇ ਜਿਹੜੇ ਏਡੇ ਵੱਡੇ ਕਿਲ੍ਹੇ ਸੀ, ਤੇ ਅਸੀਂ ਇੱਥੇ ਕਿਵੇਂ ਨਵਾਂ ਕੋਈ ਕਿਹੜਾ ਨਵੀਂ ਛੁਰਲੀ ਚਲਾਵਾਂਗੇ ਜਾਂ ਕਿਹੜਾ ਨਵਾਂ ਇੱਥੇ ਅਸੀਂ ਅਲੱਗ ਕਿਸਮ ਦਾ ਮੰਤਰ ਪੜ੍ਹ ਦਾਂਗੇ ਕਿ ਇੱਥੇ ਦੇ ਲੋਕ ਬਿਲਕੁਲ ਠੀਕ ਰਹਿਣਗੇ। ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ। ਮਾਡਲ ਮੇਰੇ ਕੋਲ ਵੀ ਕੁਝ ਨਹੀਂ ਹੈ, ਦੱਸਣ ਲਈ ਮੇਰੇ ਕੋਲ ਵੀ ਕੁਝ ਨਹੀਂ ਹੈ। ਜੋ ਗਰਗ ਸਾਹਿਬ ਨੇ, ਪਿਆਰੇ ਲਾਲ ਗਰਗ ਜੀ ਨੇ ਇੱਥੇ ਇਸ਼ਾਰੇ ਮੂਜਬ ਕਿਹਾ, ਉਹ ਗੱਲ ਬੜੀ ਕੰਮ ਦੀ ਆ, ਬੜੀ ਪਾਏਦਾਰੀ ਦੀ ਗੱਲ ਹੈਗੀ ਕਿ ਜੇ ਅਸੀਂ ਕੋਈ ਇਹੋ ਜਿਹਾ ਮਾਡਲ ਲੈ ਕੇ ਆਈਏ ਜਿਹੜਾ ਲਾਲਚਾਂ ਤੋਂ ਉੱਪਰ ਉੱਠ ਕੇ ਮਾਨਵਵਾਦੀ ਹੋਵੇ ਤੇ ਕੁਦਰਤ ਦੇ ਨਾਲ ਭਿਆਲੀ ਪਾ ਕੇ ਚੱਲੇ, ਜਿਵੇਂ ਇਨਸਾਨ ਇਨਸਾਨ ਦੇ ਨਾਲ, ਧਰਮ ਧਰਮ ਦੇ ਨਾਲ, ਜਾਤ ਜਾਤ ਦੇ ਨਾਲ ਭਿਆਲੀ ਪਾ ਕੇ ਚੱਲੇ, ਵਿਰੋਧਤਾ ਤੇ ਨਫ਼ਰਤ ਦੇ ਆਧਾਰ ਤੇ ਨਾ ਹੋਵੇ, ਉਸੇ ਤਰੀਕੇ ਦੇ ਨਾਲ ਕੁਦਰਤ ਨਾਲ ਵੀ ਇੱਕ ਸਹਿਜ ਤਰੀਕੇ ਦਾ ਮੇਲ ਤੇ ਸੁਮੇਲ ਬਣਾ ਕੇ ਚੱਲੇ। ਇਹ ਮਾਡਲ ਹੈਗਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈ। ਸਵਾਲ ਇਹ ਹੈ ਕਿ ਅਸੀਂ ਥੋੜ੍ਹੀ ਜਿਹੀ ਪਾਪੂਲੇਸ਼ਨ ਹੈਗੇ ਆ ਤੇ ਸੰਕਟ ਤੇ ਜੋ ਸਵਰਾਜ ਸਿੰਘ ਉਹਨਾਂ ਨੇ ਡਰਾਇਆ ਇੰਨਾ ਵੀ ਬਹੁਤ ਗਹਿਰਾ, ਹੋਰ ਗਹਿਰਾ, ਇਹੋ ਹੀ ਲੈਫਟ ਵਾਲਿਆਂ ਤੋਂ ਸੁਣਦੇ ਰਹੇ ਲਗਾਤਾਰ, ਕਾਮਰੇਡ ਸੰਕਟ ਬਹੁਤ ਗਹਿਰਾ, ਹੋਰ ਗਹਿਰਾ, ਹੋਰ ਗਹਿਰਾ, 40 ਸਾਲ, 50 ਸਾਲ, ਉਹੀ ਇਧਰੋਂ ਵੀ ਸੁਣ ਰਹੇ ਹਾਂ ਅਸੀਂ। ਤੇ ਮੇਰਾ ਖਿਆਲ ਹੈ ਕਿ ਆਪਾਂ ਕੰਕਰੀਟ ਸਿਚੁਏਸ਼ਨ 'ਚ ਕੰਕਰੀਟ ਕੀ ਹੋ ਸਕੇ। ਇੱਕ ਗੱਲ ਜਿਹੜੀ ਆਪਾਂ ਇੰਟੈਲੈਕਚੁਅਲਸ ਜਿਹੜੇ ਮਾੜੇ ਮੋਟੇ ਸਮਝਦੇ ਆ ਆਪਣੇ ਆਪ ਨੂੰ, ਮੈਂ ਤੇ ਨਹੀਂ ਸਮਝਦਾ, ਮੈਂ ਬਹੁਤ ਕਲੀਅਰ ਹਾਂ, ਮੈਂ ਤੇ ਪੜ੍ਹਦਾ ਵੀ ਕੁਛ ਨਹੀਂ। ਉਹ ਇੱਕ ਕੰਮ ਕਰੀਏ ਰਲ ਮਿਲ ਕੇ ਕਿ ਜੇ ਪੋਲੀਟੀਕਲ ਤਬਦੀਲੀ ਆਉਣੀ ਆ ਤੇ ਲਿਆਉਣੀ ਆ ਤੇ ਪੋਲਿਟਿਕਸ ਨੇ ਹੀ ਲਿਆਉਣੀ ਆ, ਜਿਵੇਂ ਮੈਂ ਸ਼ੁਰੂ ਚ ਕਿਹਾ, ਤੇ ਕੋਈ ਵੀ ਪੋਲਿਟਿਕਸ ਇੱਕ ਸੋਲਿਡ ਵਿਚਾਰਧਾਰਾ ਤੋਂ ਬਗੈਰ ਨਾ ਉਹ ਚੱਲ ਸਕਦੀ ਹੈ, ਜੇ ਚੱਲ ਪਏ ਤੇ ਇਕੱਠੀ ਨਹੀਂ ਰਹਿ ਸਕਦੀ।